ਬਹੁਤ ਬਹੁਤ ਮਿਹਰਬਾਨੀ ਤੁਸੀਂ ਆਏ। ਇੱਕ ਬਹੁਤ ਮਹੱਤਵਪੂਰਨ ਤੇ ਇੰਪੋਰਟੈਂਟ ਵਿਸ਼ੇ ਤੇ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ ਆਪਾਂ। ਇਹ ਇੱਕ ਦੋ ਦਿਨਾਂ ਤੋਂ ਕੁਝ ਇੱਕ ਵਿਵਾਦ ਉੱਠਿਆ ਕਿ ਕੁਝ ਸੀਨੀਅਰ ਆਰਮੀ ਆਫਸਰਸ ਨੇ ਕਲੇਮ ਕੀਤਾ ਕਿ ਉਹਨਾਂ ਨੇ ਗੋਲਡਨ ਟੈਂਪਲ, ਆਪਣਾ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਕੁਝ ਗਨਜ਼ ਜਾਂ ਹੋਰ ਕੋਈ ਅਰੇਂਜਮੈਂਟ ਕੀਤਾ ਗਿਆ ਉਹਨਾਂ ਦੀ ਮਰਜ਼ੀ ਨਾਲ, ਜਿਸ ਨੂੰ ਐਸਜੀਪੀਸੀ ਦੇ ਹੈੱਡ ਗ੍ਰੰਥੀ ਜਿਹੜੇ ਸੀ ਉੱਥੇ ਗੋਲਡਨ ਟੈਂਪਲ ਦੇ, ਉਹਨਾਂ ਨੇ ਨਕਾਰਿਆ। ਉਹਨਾਂ ਨੇ ਕਿਹਾ ਕਿ ਐਸੀ ਗੱਲ ਕੋਈ ਨਹੀਂ ਸੀ। ਅੱਜ ਇਸ ਦੇ ਕੁਝ ਸਪਸ਼ਟੀਕਰਨ ਵੀ ਆਇਆ ਤੇ ਫੌਜ ਨੇ ਵੀ ਇਹ ਮੰਨਿਆ ਹੈ ਕਿ ਕੋਈ ਐਸੀ ਗੱਲ ਨਹੀਂ ਸੀ, ਸਿਰਫ ਕੁਝ ਲਾਈਟਸ ਦਾ ਅਰੇਂਜਮੈਂਟ ਕਰਨ ਵਾਸਤੇ ਕਿ ਉਹਨਾਂ ਨੂੰ ਕੁਝ ਬੱਤੀਆਂ ਨੂੰ ਬੁਝਾਉਣ ਵਾਸਤੇ। ਗੋਲਡਨ ਟੈਂਪਲ 'ਚ, ਬਾਕੀ ਦਰਬਾਰ ਸਾਹਿਬ ਵਿੱਚ ਸਾਰੀ ਬਾਕੀ ਜਿਹੜੀ ਪੂਰੀ ਮਰਿਆਦਾ ਨਾਲ ਬਾਕੀ ਫੰਕਸ਼ਨਿੰਗ ਚੱਲਦੀ ਰਹੀ। ਮੇਰਾ ਪਰਸਨਲੀ ਤੇ ਸਾਡਾ ਜਿਹੜੇ ਅਸੀਂ ਇੱਥੇ ਤੁਹਾਡੇ ਸਾਹਮਣੇ ਬੈਠੇ ਹਾਂ, ਉਹਨਾਂ ਦਾ ਮੰਨਣਾ ਇਹ ਹੈ ਕਿ ਗੁਰੂ ਰਾਮਦਾਸ ਦੀ ਕਿਰਪਾ ਸਿਰਫ ਦਰਬਾਰ ਸਾਹਿਬ, ਗੋਲਡਨ ਟੈਂਪਲ ਜਾਂ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ ਹੈ, ਬਾਕੀ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ। ਉਹਨਾਂ ਦੀ ਕਿਰਪਾ ਦੇ ਸਦਕੇ ਤੇ ਲੋਕੀ ਸਾਰੀ ਦੁਨੀਆ ਤੋਂ ਉੱਥੇ ਇਕੱਠੇ ਆਉਂਦੇ ਨੇ ਤੇ ਆਪਣੀ ਮੰਗ ਮੰਗਦੇ ਨੇ ਤੇ ਉੱਥੇ ਮੰਗਤਾਂ ਪੂਰੀਆਂ ਹੁੰਦੀਆਂ ਨੇ। ਗੁਰੂ ਕਿਰਪਾ ਹੁੰਦੀ ਹੈ ਲੋਕਾਂ ਦੇ ਉੱਤੇ। ਉਸ ਜਗ੍ਹਾ ਤੇ ਐਸਾ ਕੁਝ ਕਹਿਣਾ ਕਿ ਉਸ ਜਗ੍ਹਾ ਨੂੰ ਟਾਰਗੇਟ ਕੀਤਾ ਗਿਆ ਜਾਂ ਉਸ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ ਇਸ 4 ਦਿਨ ਦੀ ਲੜਾਈ ਵਿੱਚ, ਇਹ ਇੱਕ ਮੇਰੇ ਵਿਚਾਰ ਨਾਲ ਕੋਈ ਬਹੁਤੀ ਸ਼ਲਾਘਾਯੋਗ ਗੱਲ ਨਹੀਂ ਹੈ। ਉਹਦੇ ਦੋ ਕਾਰਨ ਨੇ। ਇੱਕ ਤਾਂ ਆਪਾਂ ਮੰਨ ਲਈਏ ਜੇ ਕੋਈ ਐਸੀ ਗੱਲ ਵੀ ਸੀ ਤੇ ਇਹ ਗੱਲ ਜਿਹੜੀ ਸੀ ਨਾ, ਇਹ ਪਬਲਿਕ ਡੋਮੇਨ 'ਚ ਨਹੀਂ ਆਉਣੀ ਚਾਹੀਦੀ ਸੀ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਜੇ ਪਬਲਿਕ ਡੋਮੇਨ 'ਚ ਐਸੀ ਕੋਈ ਗੱਲ ਆਏ ਤੇ ਕੋਈ ਸ਼ਰਾਰਤੀ ਅਨਸਰ ਜਿਹੜੇ ਨੇ, ਜਿਨ੍ਹਾਂ ਦੇ ਮਨ ਵਿੱਚ ਐਸੀ ਗੱਲ ਕੋਈ ਨਹੀਂ ਵੀ ਆਈ ਸੀ ਕਦੀ, ਤੇ ਉਹਨਾਂ ਦੇ ਮਨ 'ਚ ਵੀ ਐਸਾ ਕੁਝ ਵਿਚਾਰ ਆ ਸਕਦਾ ਹੈ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਡਰੋਨ ਜਿਹੜੀਆਂ ਆਮ ਪ੍ਰਚਲਿਤ ਨੇ, ਆਮ ਅਵੇਲੇਬਲ ਨੇ ਔਰ ਯੂਜ਼ ਵੀ ਹੁੰਦੀਆਂ ਨੇ, ਕੋਈ ਸ਼ਰਾਰਤੀ ਅਨਸਰ ਐਸਾ ਕੰਮ ਵੀ ਕਰ ਸਕਦਾ ਹੈ।
ਸਾਡਾ ਮੰਨਣਾ ਇਹ ਹੈ ਕਿ ਐਸਾ ਪੋਸੀਬਲ ਨਹੀਂ ਹੈ, ਪਰ ਫਿਰ ਵੀ ਜਦੋਂ ਇਹ ਇੱਕ ਗੱਲ ਪਬਲਿਕ ਡੋਮੇਨ 'ਚ ਆ ਗਈ ਹੈ, ਲੋਕਾਂ ਦੇ ਸਾਹਮਣੇ ਆ ਗਈ ਹੈ, ਤੇ ਉਹ ਇਹ ਅਸੀਂ ਸਮਝਦੇ ਹਾਂ ਕਿ ਇਹ ਗੌਰਮੈਂਟ ਦਾ ਜਾਂ ਸਿੱਖ ਅਦਾਰਿਆਂ ਦਾ, ਸਿੱਖ ਜਿਹੜੇ ਸਾਰੇ ਵਰਲਡ 'ਚ ਗੁਰੂ ਨਾਨਕ ਲੇਵਾ ਸਿੱਖ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਇਸ ਨੂੰ ਸੀਰੀਅਸਲੀ ਸੋਚਿਆ ਜਾਵੇ, ਇਹਦਾ ਕੋਈ ਉਪਰਾਲਾ ਕੀਤਾ ਜਾਵੇ। ਅਸੀਂ ਇਸ ਵਿਚਾਰ ਕਰਨ ਤੋਂ ਬਾਅਦ ਰੰਧਾਵਾ ਸਾਹਿਬ ਦੀ ਸੋਚ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਜੇ ਐਸੀ ਗੱਲ ਨੂੰ ਪਰਮਾਨੈਂਟ ਕੋਈ ਸੋਲਿਊਸ਼ਨ ਜਾਂ ਉਹਨੂੰ ਰੋਕਣ ਦਾ ਜੇ ਕੋਈ ਇੰਤਜ਼ਾਮ ਹੋ ਸਕਦਾ ਹੈ ਤੇ ਉਹ ਹੋਣਾ ਚਾਹੀਦਾ। ਸਾਡੀ ਇਹ ਡਿਮਾਂਡ ਹੈ, ਸਾਡੀ ਇਹ ਮੰਗ ਹੈ ਕਿ ਇਸ ਸ਼ਰਾਰਤੀ ਅਨਸਰ ਨੂੰ ਜਾਂ ਕੋਈ ਕਿਸੇ ਵੀ ਇਸ ਬੰਦੇ, ਇਸ ਜਿਹੀ ਸੋਚ ਰੱਖਣ ਵਾਲੇ ਨੂੰ, ਇਹਦੇ ਮਨ 'ਚ ਕੋਈ ਐਸਾ ਵਿਚਾਰ ਨਾ ਆਏ ਤੇ ਇਹਨੂੰ ਕੋਈ ਗੋਲਡਨ ਟੈਂਪਲ ਕੰਪਲੈਕਸ ਨੂੰ, ਦਰਬਾਰ ਸਾਹਿਬ ਕੰਪਲੈਕਸ ਨੂੰ ਐਸਾ ਸਟੇਟਸ ਮਿਲੇ ਜਿਸ ਤਰ੍ਹਾਂ ਕਿ ਵੈਟੀਕਨ ਦਾ ਸਟੇਟਸ ਹੈ। ਉਹ ਇੱਕ ਸੋਵਰਨ ਸਟੇਟਸ ਉਸ ਜਗ੍ਹਾ ਦਾ ਹੋਣਾ ਚਾਹੀਦਾ ਹੈ, ਜਿਹਦੇ ਕਰਕੇ ਕਿ ਉਹ ਨਿਰਪੱਖ ਜਗ੍ਹਾ ਹੈ ਜਿੱਥੇ ਕੋਈ ਵੀ ਕਿਸੇ ਦਾ ਕੋਈ ਪੱਖਪਾਤ ਜਾਂ ਕੋਈ ਐਸਾ ਵੈਦ ਵਿਰੋਧ ਨਹੀਂ ਹੈ, ਜਿੱਥੇ ਕਿ ਕੋਈ ਐਸਾ ਕੋਈ ਸੋਚ ਵੀ ਸਕਦਾ ਹੈ ਕਿ ਉੱਥੇ ਕੋਈ ਐਸਾ ਘਿਰਣਾ ਪੂਰਵਕ ਕੰਮ ਸੋਚਿਆ ਜਾ ਸਕਦਾ ਜਾਂ ਕੀਤਾ ਜਾ ਸਕਦਾ ਹੈ। ਇਹ ਇੱਕ ਸਮੇਂ ਦੀ ਡਿਮਾਂਡ ਹੈ ਸਾਡੇ ਵਿਚਾਰ ਨਾਲ। ਇਹ ਇੱਕ ਮਤਲਬ ਇਹ ਸੋਚ ਹੈ। ਇਸ ਦਾ ਦੇਖਿਆ ਜਾਏ ਕਿ ਕੁਝ ਸਾਲ ਪਹਿਲਾਂ ਤੁਸੀਂ ਵੀ ਸਾਰਿਆਂ ਨੇ ਇੱਥੇ ਦੇਖਿਆ ਕਿ ਇਸ ਕੰਪਲੈਕਸ ਦੇ ਵਿੱਚ ਇੱਕ ਆਪਰੇਸ਼ਨ ਵੀ ਹੋਇਆ, ਜਿਸ ਨੂੰ ਆਪਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ। ਉਸ ਦੌਰਾਨ ਵੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੀ ਸੈਂਕਟਰਮ ਸੈਂਟਮ ਹੈ, ਉੱਥੇ ਕੋਈ ਨੁਕਸਾਨ ਦਾ ਸਕੋਪ ਨਹੀਂ ਸੀ ਜਾਂ ਗੁਰੂ ਮਹਾਰਾਜ ਰਾਮਦਾਸ ਜੀ ਨੇ ਉਹਦੀ ਸੁਰੱਖਿਆ ਕੀਤੀ। ਇੱਕ ਬਹੁਤ ਮੰਦਭਾਗੀ ਜਿਹੀ ਉਹ ਆਪਰੇਸ਼ਨ ਸੀਗਾ ਜਿਹਦੇ ਨਾਲ ਅਕਾਲ ਤਖਤ ਸਾਹਿਬ ਦਾ ਨੁਕਸਾਨ ਹੋਇਆ। ਐਸੀ ਸਿਚੁਏਸ਼ਨ ਨਾ ਫਿਊਚਰ 'ਚ ਆਵੇ, ਨਾ ਕੋਈ ਦੁਸ਼ਮਣ ਜਾਂ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਐਸਾ ਅਨਸਰ ਜਿਹੜਾ ਕੋਈ ਉੱਥੇ ਕੋਈ ਐਸੀ ਗੱਲ ਕ੍ਰੀਏਟ ਕਰ ਸਕਦਾ ਹੈ, ਉਹਨੂੰ ਰੋਕਣ ਵਾਸਤੇ ਇੱਕ ਹੀ ਤਰੀਕਾ ਹੈ ਕਿ ਗੋਲਡਨ ਟੈਂਪਲ ਦਰਬਾਰ ਸਾਹਿਬ ਕੰਪਲੈਕਸ ਨੂੰ ਵੈਟੀਕਨ ਸਟੇਟਸ, ਇੱਕ ਸੋਵਰਨ ਸਟੇਟਸ ਦਿੱਤਾ ਜਾਵੇ, ਤਾਂ ਕਿ ਇਹ ਐਸਾ ਸਟੇਟਸ ਜਿਹੜਾ ਕੰਪਲੈਕਸ ਦੇ ਅਰਾਊਂਡ ਥੋੜ੍ਹਾ ਏਰੀਆ ਨੂੰ ਵੀ ਦਿੱਤਾ ਜਾ ਸਕਦਾ ਹੈ, say few kilometres around the Darbar Sahib complex। ਔਰ ਇਹ ਇਸ ਕਰਕੇ ਅੱਜ ਜ਼ਰੂਰੀ ਹੋ ਗਿਆ ਕਿ ਕਿਉਂਕਿ ਇੱਕ ਫੌਜ ਦੇ ਜ਼ਰੀਏ ਹੀ ਇਹ ਜਿਹੜੀ ਆ ਇਹ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਪਬਲਿਕ ਡੋਮੇਨ ਦੇ ਵਿੱਚ, ਚਾਹੇ ਉਹ ਸੱਚ ਹੈ, ਚਾਹੇ ਉਹ ਝੂਠ ਹੈ, ਚਾਹੇ ਉਹਦੇ 'ਚ ਕੋਈ ਸੱਚਾਈ ਹੈ ਕਿ ਨਹੀਂ ਹੈ, ਪਰ ਹਰ ਇੱਕ ਸਿੱਖ ਨੂੰ ਜਿਹੜਾ ਵੀ ਦੁਨੀਆ 'ਚ ਕਿਤੇ ਵੀ ਬੈਠਾ ਹੈ, ਜੋ ਗੁਰੂ ਨਾਨਕ ਦੇਵ ਦੀ ਜਾਂ ਸਿੱਖ ਪ੍ਰਥਾ ਦੇ ਵਿੱਚ ਆਪਣਾ ਬਲੀਫ ਰੱਖਦਾ ਹੈ, ਉਹਦੇ ਵਾਸਤੇ ਇਹ ਇੱਕ ਬਹੁਤ ਹੀ ਸੋਚ ਤੇ ਗੰਭੀਰ ਵਿਸ਼ਾ ਹੈ। ਦਰਬਾਰ ਸਾਹਿਬ ਨੂੰ ਕੋਈ ਨੁਕਸਾਨ ਸੋਚੇ ਜਾਂ ਕਰਨ ਦਾ ਸੋਚੇ ਜਾਂ ਹੋ ਜਾਵੇ, ਇਹ ਇੱਕ ਬੜੀ ਸੀਰੀਅਸ ਸਿਚੁਏਸ਼ਨ ਹੋਏਗੀ। ਉਹਦੇ ਨਾਲ ਹਾਲਾਤ ਖਰਾਬ ਹੋ ਸਕਦੇ ਨੇ, ਮੁਲਕ ਦੇ ਹਾਲਾਤ ਖਰਾਬ ਹੋ ਸਕਦੇ ਨੇ, ਇੰਟਰਨੈਸ਼ਨਲ ਹਾਲਾਤ ਖਰਾਬ ਹੋ ਸਕਦੇ ਨੇ। ਇਸ ਕਰਕੇ ਬਹੁਤ ਜ਼ਰੂਰੀ ਹੋ ਗਿਆ ਹੈ ਕਿ ਹੁਣ ਇਸ ਸਾਰੀ ਚੀਜ਼ ਨੂੰ ਸਮਝ ਕੇ ਐਸਾ ਸਟੇਟਸ ਇਸ ਕੰਪਲੈਕਸ ਨੂੰ, ਦਰਬਾਰ ਸਾਹਿਬ ਕੰਪਲੈਕਸ ਨੂੰ ਦਿੱਤਾ ਜਾਵੇ ਤਾਂ ਕਿ ਕੋਈ ਨਾ ਸੋਚ ਸਕੇ ਤੇ ਨਾ ਕੋਈ ਐਸੀ ਕੋਈ ਕਾਰਵਾਈ ਕਰ ਸਕੇ। ਇਹ ਸਾਡਾ ਮੰਨਣਾ ਹੈ ਤੇ ਅਸੀਂ ਇਸ ਟੀਚੇ ਨਾਲ ਅੱਜ ਇੱਥੇ ਇਕੱਠੇ ਹੋਏ ਹਾਂ। ਅਸੀਂ ਇਸ ਤੇ ਜੋ ਵੀ ਹੋ ਸਕਿਆ ਸਾਡੇ ਉਪਰਾਲੇ ਕਰਾਂਗੇ। ਅਸੀਂ ਤੁਹਾਡੇ ਸਾਥ ਦੀ ਮੰਗ ਕਰਦੇ ਹਾਂ, ਸਾਡੇ ਨਾਲ ਸਾਥ ਤੁਸੀਂ ਦਿਓ ਜੁੜ ਕੇ। ਇਹ ਸਾਰਿਆਂ ਦੀ ਇੱਕ ਸਾਂਝੀ, ਮਤਲਬ ਕਿ ਸਾਡੀ ਸੋਚ ਹੋਣੀ ਚਾਹੀਦੀ ਹੈ ਕਿ ਐਸੇ ਪਾਇਸ ਐਂਡ ਰਿਲੀਜੀਅਸ ਸਥਾਨ ਦੇ ਉੱਤੇ ਕੋਈ ਐਸੀ ਸੋਚ ਵੀ ਨਾ ਰੱਖੇ ਤੇ ਨਾ ਕੋਈ ਐਸੀ ਸੋਚ ਨੂੰ ਕਾਮਯਾਬੀ ਵੱਲ ਲੈ ਕੇ ਜਾ ਸਕੇ ਜਾਂ ਸੋਚ ਵੀ ਸਕੇ ਇਸ ਗੱਲ ਬਾਰੇ। ਇੰਨੇ ਹੀ ਸਾਡੇ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਤੁਸੀਂ ਆਏ ਹੋ, ਇਸ ਗੱਲ ਨੂੰ ਤੁਸੀਂ ਲੋਕਾਂ ਤੱਕ ਲੈ ਕੇ ਜਾਓਗੇ ਤੇ ਸ਼ਾਇਦ ਇਸ ਮੁਹਿੰਮ ਨੂੰ ਅੱਗੇ ਚਲਾ ਕੇ ਅਸੀਂ ਇਸ ਗੱਲ ਵੱਲ ਕਾਮਯਾਬ ਹੋ ਸਕੀਏ ਕਿ ਸਾਡਾ ਜੋ ਟੀਚਾ ਹੈ ਕਿ ਇਸ ਰਿਲੀਜੀਅਸ ਪਾਇਸ ਸਥਾਨ ਨੂੰ ਇੱਕ ਐਸਾ ਸਟੇਟਸ ਮਿਲ ਸਕੇ ਕਿ ਜਿੱਥੇ ਕੋਈ ਇਹੋ ਜਿਹੀ ਗੱਲ ਬਾਰੇ ਸੋਚ ਵੀ ਨਾ ਸਕੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਸਰ, ਇਹ ਥੋੜ੍ਹਾ ਜਿਹਾ ਕਲੀਅਰ ਕਰ ਦਿਓ, ਵੈਟੀਕਨ ਦੇ ਵਿੱਚ ਕੀ ਕੀ ਉਹਦੇ 'ਚ ਹੁੰਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਦਰਜਾ ਮਿਲਣਾ ਚਾਹੀਦਾ, ਕੀ ਉਹਦੇ 'ਚ ਵੱਖਰਾ ਹੁੰਦਾ?
I could not get you.
Sir, Vatican ਦੇ ਵਿੱਚ ਕੀ ਵੱਖਰਾ ਹੁੰਦਾ ਜਿਹੜਾ ਤੁਸੀਂ ਦਰਜਾ ਦੇਣ ਦੀ ਮੰਗ ਕਰ ਰਹੇ ਹੋ, ਉਹ ਥੋੜ੍ਹਾ ਸਾ ਸਿਕਿਉਰਿਟੀ ਦਾ ਜਿਹੜਾ ਕਵਰ ਹੈ।
ਵੈਟੀਕਨ ਦਾ ਜਿਹੜਾ ਸਟੇਟਸ ਹੈਗਾ ਨਾ ਜੀ, ਉਹ is almost a sovereign status। ਅਸੀਂ ਮੰਗ ਕਰਦੇ ਹਾਂ ਕਿ ਵੈਟੀਕਨ ਟਾਈਪ ਦਾ ਸਟੇਟਸ, ਸੋਵਰੈਨਿਟੀ ਪੋਸੀਬਲ ਹੋਵੇ ਤਾਂ ਉਹ ਵੀ ਹੋ ਸਕਦੀ ਹੈ। ਉਹਨੇ ਕੰਪਲੈਕਸ ਨੂੰ ਸੋਵਰੈਨਿਟੀ, ਉੱਥੇ ਜਿਹੜਾ ਇੰਤਜ਼ਾਮ ਹੈ, ਉਹਦੀ ਜਿਹੜੀ ਇੰਤਜ਼ਾਮ ਦੇ ਪੁਖਤਾ ਹਾਲਾਤ ਹੋਣ, ਹਾਲਾਤ ਉਹਦੇ ਕੀਤੇ ਜਾਣ, ਚਾਹੇ ਉਹ ਗੌਰਮੈਂਟ ਕਰੇ ਜਾਂ ਕੋਈ ਸਿੱਖ ਅਦਾਰੇ ਮਿਲ ਕੇ ਕਰਨ।
ਵੈਟੀਕਨ ਦਾ ਸਟੇਟਸ ਇਹ ਹੈ ਕਿ ਸਾਰੇ ਮੰਨਦੇ ਨੇ ਕਿ ਉੱਥੇ ਅਸੀਂ ਕੋਈ ਐਸੀ ਕਾਰਵਾਈ ਨਹੀਂ ਕਰਾਂਗੇ ਜਿਹਦੇ ਨਾਲ ਕਿਸੇ ਰਿਲੀਜੀਅਸ ਨੂੰ ਠੇਸ ਪਹੁੰਚੇ, ਕਿਸੇ ਰਿਲੀਜਨ ਨੂੰ ਠੇਸ ਪਹੁੰਚੇ। ਬੇਸਿਕਲੀ ਐਸਾ ਸਟੇਟਸ ਅਸੀਂ ਚਾਹੁੰਦੇ ਹਾਂ ਤਾਂ ਕਿ ਇਹਨੂੰ ਜਿਸ ਤਰ੍ਹਾਂ ਕਹਿੰਦੇ ਨਾ ਕਿ ਜਦੋਂ ਵੀ ਵਰਲਡ ਵਾਰਸ ਹੋਈਆਂ ਨੇ, ਉਹਦੇ 'ਚ ਨੋ ਅਟੈਕ ਜ਼ੋਨ ਜਾਂ ਨੋ ਜ਼ੋਨ ਡਿਕਲੇਅਰ ਹੁੰਦੇ ਨੇ ਕਿ ਇੱਥੇ ਕੁਝ ਨਹੀਂ ਹੋ ਸਕਦਾ। ਅਸੀਂ ਐਸਾ ਦਾ ਸਟੇਟਸ ਚਾਹੁੰਦੇ ਹਾਂ ਕਿ ਇਹ ਐਸਾ ਸਟੇਟਸ ਇਹਨੂੰ ਡਿਕਲੇਅਰ ਹੋ ਜਾਏ ਕਿ ਸਾਰੇ ਇਹ ਮੁਲਕ, ਸਾਰੇ ਇੰਟਰਨੈਸ਼ਨਲ ਜਿਹੜੀ ਕਮਿਊਨਿਟੀ ਹੈ, ਉਹ ਰੈਕਗਨਾਈਜ਼ ਕਰੇ ਕਿ ਇਸ ਜਗ੍ਹਾ ਐਸੀ ਪੁਆਇੰਟ ਹੈ ਕਿ ਇੱਥੇ ਕੁਝ ਵੀ ਹੋਵੇ ਤੇ ਇੱਥੇ ਕੋਈ ਸੋਚੇਗਾ ਨਹੀਂ ਜਾਂ ਇੱਥੇ ਹੋ ਨਹੀਂ ਸਕਦਾ ਕੁਝ ਵੀ ਐਸਾ।
ਇਹ ਸਟੇਟਸ ਕੌਣ ਦੇ ਸਕਦਾ ਹੈ ਸਰ, ਇਹ ਕਿਹਦੇ ਹੱਕ?
ਦੇਖੋ, ਬੇਸਿਕਲੀ ਜੇ ਆਪਾਂ ਪ੍ਰੈਕਟੀਕਲੀ ਦੇਖੀਏ ਸਟੇਟਸ, ਇਹ ਤਾਂ ਇੰਡੀਅਨ ਗਵਰਨਮੈਂਟ ਹੀ ਦੇ ਸਕਦੀ ਹੈ ਤੇ ਉਹਦੇ ਵਾਸਤੇ ਇੰਡੀਅਨ ਗਵਰਨਮੈਂਟ ਨੂੰ ਐਫਰਟ ਕਰਨਾ ਪਏਗਾ ਕਿ ਇੰਟਰਨੈਸ਼ਨਲ ਕਮਿਊਨਿਟੀ ਨੂੰ ਇਸ ਗੱਲ ਤੇ ਮਨਾਵੇ। ਜਿਹੜੀ ਰੋਮ 'ਚ ਵੈਟੀਕਨ ਸਟੇਟਸ ਹੈ, ਉਹ ਤੇ ਹੁਣ ਸਾਰੀ ਦੁਨੀਆ ਮੰਨਦੀ ਹੈ ਨਾ ਉਸ ਗੱਲ ਨੂੰ। ਇਹਦੇ ਵਾਸਤੇ ਕਿ ਸਿਰਫ ਇੰਡੀਆ ਦਾ ਮੰਨ ਜਾਣਾ ਹੀ ਮਤਲਬ ਮੇਰੇ ਵਿਚਾਰ ਨਾਲ ਸ਼ਾਇਦ ਉਹ ਕੰਪਲੀਟ ਗੱਲ ਨਾ ਹੋਵੇ। ਐਫਰਟ ਕਰਨੇ ਪੈਣਗੇ ਕਿ ਇਹ ਸਾਰੀ ਜਿਸ ਤਰ੍ਹਾਂ ਵੈਟੀਕਨ ਨੂੰ ਡਿਕਲੇਅਰ ਕੀਤਾ ਗਿਆ ਹੈ, ਉਸੇ ਤਰ੍ਹਾਂ ਹੀ ਦਰਬਾਰ ਸਾਹਿਬ ਕੰਪਲੈਕਸ ਨੂੰ ਵੀ ਡਿਕਲੇਅਰ ਕੀਤਾ ਜਾਵੇ ਕਿ ਐਸਾ ਸਟੇਟਸ ਹੈ ਇਹਦਾ ਜਿੱਥੇ ਕੁਝ ਹੋ ਨਹੀਂ ਸਕਦਾ। ਉਹ ਇੰਡੀਅਨ ਗਵਰਨਮੈਂਟ ਜਾਂ ਸਿੱਖ ਜਿਹੜੇ ਨੇ ਵਰਲਡ ਓਵਰ ਬੈਠੇ ਨੇ, ਉਹ ਐਫਰਟ ਕਰ ਸਕਦੇ ਨੇ ਮੇਰੇ ਵਿਚਾਰ ਨਾਲ ਇਸ ਗੱਲ ਤੇ।
ਇੰਟਰਨੈਸ਼ਨਲੀ ਕੋਈ ਇਹੋ ਜਿਹਾ ਵੈਟੀਕਨ ਆਲਰੇਡੀ ਹੈਗਾ protected area declared?
Vatican City.
ਮੈਂ ਮਤਲਬ ਤੁਸੀਂ ਚਾਹੁੰਦੇ ਕਿ ਐਸਾ ਪ੍ਰੋਟੈਕਟਡ ਏਰੀਆ ਕੋਈ ਹੈ ਕਿ ਨਹੀਂ ਹੈ?
ਹਾਂ, ਆਲਰੇਡੀ ਜਿਹੜਾ ਇੰਟਰਨੈਸ਼ਨਲੀ ਅਕਲੇਮਡ ਹੋਵੇ ਜਾਂ ਅਪਰੂਵਡ ਹੋਵੇ।
ਦੇਖੋ, ਐਸਾ ਵੈਟੀਕਨ ਤਾਂ ਹੈ, ਬਟ ਮੈਂ ਤੁਹਾਨੂੰ ਦੱਸਦਾ ਇਸ ਗੱਲ ਕਰਕੇ ਕਿ ਜਦੋਂ ਵੀ ਲੜਾਈਆਂ ਹੋਈਆਂ ਨੇ ਨਾ, ਉਦੋਂ ਗੌਰਮੈਂਟ ਜਿਹੜੀਆਂ ਦੋ ਲੜ ਰਹੀਆਂ ਹੁੰਦੀਆਂ ਨੇ, ਉਹ ਡਿਕਲੇਅਰ ਕਰ ਸਕਦੀਆਂ ਨੇ ਕਿ ਅਸੀਂ ਆਹ ਏਰੀਏ ਤੇ ਅਸੀਂ ਕੁਝ ਨਹੀਂ ਕਰਾਂਗੇ, ਤੁਸੀਂ ਸਾਡੇ ਇਸ ਏਰੀਏ ਤੇ ਕੁਝ ਨਹੀਂ ਕਰਨਾ। ਵਰਲਡ ਵਾਰ 2 ਦੇ ਵਿੱਚ ਮੇਰਾ ਖਿਆਲ ਹੈ ਕਿਹਾ ਗਿਆ ਸੀ, ਜਰਮਨ ਨੂੰ ਕਿਹਾ ਗਿਆ ਸੀ ਲੰਡਨ ਤੇ ਨਾ ਕੁਝ ਕਰਨ, ਫਰਾਂਸ ਤੇ ਨਾ ਕੁਝ ਕਰਨ, ਅਟੈਕ ਨਾ ਹੋਵੇ, ਬਟ ਉਹ ਜਰਮਨ ਮੰਨਿਆ ਨਹੀਂ ਸੀ। ਜਰਮਨ ਕਹਿੰਦਾ ਸੀ ਸਾਨੂੰ, ਮਤਲਬ ਇਹ ਬੇਸਿਕਲੀ ਤਾਂ ਇਹ ਇੰਟਰਨੈਸ਼ਨਲ ਕਮਿਊਨਿਟੀ ਜਾਂ ਸਾਰੇ ਕਮਿਊਨਿਟੀ ਨੂੰ ਮਨਾਉਣ ਦੀ ਜ਼ਰੂਰਤ ਹੁੰਦੀ ਹੈ, ਜਿਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਿੱਖ ਕਮਿਊਨਿਟੀ ਇਕੱਠੇ ਹੋ ਕੇ ਜਾਂ ਇੰਡੀਅਨ ਗਵਰਨਮੈਂਟ ਸਾਡੀ ਮਦਦ ਕਰੇ, ਇਹ ਐਸਾ ਇੱਕ ਸਟੇਟਸ ਜਿਹੜਾ ਨਾ ਇਹਦੇ ਵਾਸਤੇ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰੇ।
ਪਾਰਟਿਕੂਲਰ ਵਾਰ ਦੇ ਦੌਰਾਨ ਦੀ ਗੱਲ ਕਰ ਰਹੇ ਹੋ ਕਿ usual generally?
Generally, it's not only in war. ਵਾਰ ਤੇ ਫਿਰ ਇੰਟਰਨੈਸ਼ਨਲ ਸਿਚੁਏਸ਼ਨ ਆਏਗੀ। ਅਸੀਂ ਹਿੰਦੁਸਤਾਨ ਦੀ ਗਵਰਨਮੈਂਟ ਦਾ ਇੰਨਾ ਤੇ ਹੋ ਸਕਦਾ ਨਾ, ਇੰਡੀਅਨ ਗਵਰਨਮੈਂਟ ਇੰਨਾ ਤਾਂ ਕਰ ਸਕਦੇ ਆ ਨਾ ਕਿ ਇੱਥੇ ਐਸਾ ਸਟੇਟਸ ਇਹਨੂੰ ਦੇ ਦੇਣ ਕਿ ਇੱਥੇ ਕੋਈ ਇਹੋ ਜਿਹੀ ਗੱਲ ਸੋਚ ਨਾ ਸਕੇ ਤੇ ਉਹਦੀ ਸਿਕਿਉਰਿਟੀ ਦਾ ਇੰਤਜ਼ਾਮ ਕੁਝ ਐਸਾ ਪੁਖਤਾ ਹੋ ਸਕੇ ਕਿ ਜਿਹੜਾ ਐਸਾ ਕੰਮ ਨਾ ਹੋ ਸਕੇ।
ਜਿਵੇਂ ਏਡੀਐਸ ਕਹਿੰਦੇ ਲਗਾਤਾਰ ਦਰਬਾਰ ਸਾਹਿਬ ਦੇ ਚੁਗਿਰਦੇ 'ਚ, ਉਸ ਨੂੰ ਕਿਵੇਂ ਦੇਖਦੇ ਹੋ ਜਿਹੜਾ ਏਡੀਐਸ?
ਦੇਖੋ, ਪਹਿਲਾਂ ਗੱਲ ਆਪਾਂ ਕਲੀਅਰ ਕਰ ਲਈਏ, ਤੇ ਫਿਰ ਆਉਂਦੇ ਹਾਂ ਆਪਾਂ।
ਇਸ ਤਰ੍ਹਾਂ ਹੈ ਕਿ ਸਾਡੇ ਦੋ ਮੁਕੱਦਸ ਸਥਾਨ ਨੇ, ਜਿੱਥੋਂ ਜਿਹੜੀਆਂ ਨੇ ਇੰਨੇ ਧਰਮ ਨੇ ਤੁਹਾਨੂੰ ਜਿਹੜਾ ਕਿ ਇੰਨੀਆਂ ਕੌਮਾਂ ਨੇ। ਇੱਕ ਸਾਡਾ ਨਾਨਕਾਣਾ ਸਾਹਿਬ ਹੈ, ਇੱਕ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਸਾਡਾ ਜਿਹੜਾ ਹਾਈਐਸਟ ਸਾਡੀ ਜਿਹੜੀ ਟੈਂਪੋਰਲ ਸੀਟ ਹੈ, ਉਹਦੇ ਬਾਰੇ ਇਹ ਚੀਜ਼ ਆਉਣੀ ਸਾਡੇ ਬੜੇ ਦੁਖਦਾਈ ਅਸੀਂ ਹਾਲਾਤ ਚੋਂ ਲੰਘੇ ਹਾਂ ਪਹਿਲਾਂ, ਤੁਹਾਨੂੰ ਪਤਾ ਆਪਰੇਸ਼ਨ ਬਲੂ ਸਟਾਰ ਵੇਲੇ ਵੀ। ਅਸੀਂ ਚਾਹੁੰਦੇ ਹਾਂ ਕਿ ਦਰਬਾਰ ਸਾਹਿਬ ਨੂੰ ਇੱਕ ਇਹੋ ਜਿਹਾ ਸਟੇਟਸ ਮਿਲੇ ਜਿਹਦੇ ਨਾਲ ਇਹਦੀ ਸੈਂਕਟਿਟੀ, ਜਿਹੜੀ ਇਹਦੀ ਪਵਿੱਤਰਤਾ, ਉਹ ਵੀ ਬਹਾਲ ਰਹੇ। ਇਹਦੇ 'ਚ ਕੋਈ ਵੀ ਮਤਲਬ ਜਿਹੜੀ ਆ ਨਾ ਕੋਈ 19-21 ਹੋ ਹੀ ਨਾ ਸਕੇ। ਇਹ ਇੰਨਾ ਸੁਰੱਖਿਅਤ ਹੋਵੇ ਕਿ ਇਹਦੇ ਜਿਹੜੀ ਆ ਨਾ ਇਹਦੇ ਤੇ ਜਿਸ ਤਰ੍ਹਾਂ ਦੀ ਜਿਹੜੀ ਹੁਣ ਗੱਲ ਆ ਗਈ ਹੈ, ਇਹ ਗੱਲ ਅਨਪ੍ਰੈਸੀਡੈਂਟਡ ਹੈ, ਇਹ ਤੋਂ ਪਹਿਲਾਂ ਕਦੇ ਨਹੀਂ ਹੋਈ। ਇੰਨੀਆਂ ਲੜਾਈਆਂ ਲੜੀਆਂ ਜਿਹੜੀ ਹੈਗੀ ਹੈ ਆਪਣਾ ਪਿਛਲੀਆਂ ਆਪਣੀਆਂ ਲੱਗੀਆਂ ਨੇ, ਇਹ ਪਹਿਲੀ ਵਾਰੀ ਹੈ ਕਿ ਇੱਕ ਐਡੇ ਸੀਨੀਅਰ ਅਫਸਰ ਨੇ, ਮੇਜਰ ਜਨਰਲ ਰੈਂਕ ਦੇ ਬੰਦੇ ਨੇ ਇਹ ਕਹਿਣਾ ਕਿ ਇਹ ਟਾਰਗੇਟਡ ਸੀਗਾ, ਇਹਦੇ ਤੇ ਮਿਜ਼ਾਈਲਸ ਦਰਬਾਰ ਸਾਹਿਬ ਤੇ ਸਿੱਟੀਆਂ ਗਈਆਂ ਜਿਨ੍ਹਾਂ ਨੂੰ ਅਸੀਂ ਜਿਹੜਾ ਹੈਗਾ ਡਿਫਿਊਜ਼ ਕੀਤਾ। ਇਹ ਫੌਜ 'ਚ ਕੀ ਹੋਇਆ, ਲੜਾਈ 'ਚ ਕੀ ਨਾ ਹੋਇਆ, ਇਹ ਜਿਹੜੀਆਂ ਬਰੀਫਿੰਗਸ ਨੇ, ਸਾਡਾ ਨਜ਼ਰੀਆ ਇਹ ਹੈ ਇੰਟੈਲੀਜੈਂਸ਼ੀਆ ਦਾ ਜਿਹੜਾ ਹੈਗਾ ਜਾਂ ਬੁੱਧੀਜੀਵੀਆਂ ਦਾ ਵੀ, ਐਕਸਪਰਟਸ ਦਾ ਵੀ, ਕਿ ਇਹ ਕੋਈ ਗੱਲ ਨਹੀਂ ਸੀ ਕਰਨ ਵਾਲੀ ਆਰਮੀ ਅਫਸਰ ਵੱਲੋਂ। ਇਹ ਕਿਸ ਮੋਟਿਵ ਨਾਲ ਕੀਤੀ ਗਈ ਹੈ, ਇਹਦੇ ਮਗਰ ਕੋਈ ਪੋਲਿਟਿਕਸ ਹੈ ਜਾਂ ਇਹਦੇ ਮਗਰ ਕੀ ਹੈ? ਇਹ ਬੜੀ ਅਨਫੋਰਚੂਨੇਟ ਗੱਲ ਹੋਈ ਹੈ ਕਿ ਐਡੇ ਮੁਕੱਦਸ ਸਥਾਨ ਨੂੰ ਜਿਹੜਾ ਸਾਰੀ ਦੁਨੀਆ ਦਾ ਸਾਂਝਾ ਹੈ, ਜਿੱਥੇ ਸਾਰੇ ਜਿਹੜਾ ਹੈਗਾ ਧਰਮਾਂ ਦੇ ਲੋਕ, ਸਾਰੀ ਮਨੁੱਖਤਾ ਦੇ ਲੋਕ ਜਾ ਕੇ ਜਿਹੜੇ ਨੇ ਉੱਥੇ ਆਪਣੇ ਨਤਮਸਤਕ ਹੁੰਦੇ ਨੇ ਔਰ ਸਾਂਝਾ ਸਥਾਨ ਸਾਰੀ ਮਨੁੱਖਤਾ ਦਾ, ਇੱਕ ਚਾਨਣ ਮੁਨਾਰਾ ਹੈ, ਉਹਨੂੰ ਤੁਸੀਂ ਪਬਲਿਕ ਡੋਮੇਨ 'ਚ ਤੁਸੀਂ ਉਹਨੂੰ ਫੋਕਸ ਕਰਤਾ, ਉਹਨੂੰ ਤੁਸੀਂ ਇੱਕ ਸੌਫਟ ਕਾਰਨਰ ਜਿਹੜਾ ਹੈਗਾ ਉਹਦੇ ਟਾਰਗੇਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਹ ਜਿਹੜੀਆਂ ਡਰੋਨਾਂ ਨੇ ਜਾਂ ਆਹ ਜਿਹੜੇ ਜਿਹੜੇ ਨੇ ਤੁਹਾਡੇ, ਇਹ ਤਾਂ ਹਮਾ ਤੁਮਾ ਬਥੇਰੇ ਚੁੱਕੀ ਤੁਰੇ ਫਿਰਨ ਡਏ ਨੇ, ਸਮਝੇ ਕਿ ਨਹੀਂ? ਔਰ ਫੇਰ ਇਹ ਹੈ ਕਿ ਦੋਵੇਂ ਮੁਲਕ ਜਿਹੜੇ ਨੇ ਇਹਨਾਂ ਦੇ ਵਖਰੇਵੇਂ ਇੰਨੇ ਜ਼ਿਆਦਾ ਨੇ, ਦੁਸ਼ਮਣੀ ਇੰਨੀ ਜ਼ਿਆਦਾ ਵਧੀ ਵੀ ਹੈ ਕਿ ਪਤਾ ਹੀ ਨਹੀਂ ਕਿਹੜੇ ਵੇਲੇ ਜਿਹੜੀ ਹੈ ਨਾ ਕਿਹੜੀ ਗੱਲ ਪ੍ਰੈਸਿਪੀਟੇਟ ਹੋ ਜਾਏ ਤੇ ਜਿਹੜੀ ਹੈਗੀ ਹੈ ਹੁਣ। ਔਰ ਦੋਹੇ ਮੁਲਕ ਜਿਹੜੇ ਨੇ ਉਹ ਨਿਊਕਲੀਅਰ ਪਾਵਰ ਨੇ। ਦੁਨੀਆ ਇਸ ਵੇਲੇ ਵਰਲਡ ਵਾਰ ਦੀ ਜਿਹੜੀ ਹੈ ਕਗਾਰ ਤੇ ਖੜ੍ਹੀ ਹੈ। ਉਧਰ ਤੁਸੀਂ ਦੇਖੋ ਵੀ ਕੀ ਹੋ ਰਿਹਾ ਉੱਥੇ ਯੂਕਰੇਨ 'ਚ। ਇਹ ਇੱਕ ਬੜਾ ਸੈਂਸਿਟਿਵ ਖਿੱਤਾ ਹੈ ਜਿਹਦੇ 'ਚ ਤੁਸੀਂ ਹੱਦੋਂ ਵੱਧ ਸੈਂਸਿਟਿਵ ਇੱਕ ਸਥਾਨ ਨੂੰ, ਰਿਲੀਜੀਅਸ ਸਥਾਨ ਨੂੰ ਤੁਸੀਂ ਪਬਲਿਕ ਡੋਮੇਨ 'ਚ ਫੋਕਸ ਕਰਤਾ। ਤੁਹਾਡੇ ਇੱਕ ਜਿਹੜਾ ਹੈਗਾ ਆਰਮੀ ਮੇਜਰ ਜਨਰਲ ਨੇ ਇਹ ਕਹਿ ਕੇ ਕਿ ਇਹਦੇ ਤੇ ਜਿਹੜਾ ਕਿ ਇਸ ਤਰ੍ਹਾਂ ਕਰਕੇ ਤੇ ਉਹਨਾਂ ਨੇ ਇਹਨੂੰ ਟਾਰਗੇਟ ਕੀਤਾ ਸੀ, ਕੀਤਾ ਸੀ, ਨਹੀਂ ਕੀਤਾ, ਇਹਦਾ ਨੋਬਡੀ ਨੋਜ਼। ਅਸੀਂ ਉਸ ਚੀਜ਼ 'ਚ ਨਹੀਂ ਪੈਂਦੇ, ਅਸੀਂ ਉਸ ਗੱਲ ਦੀ ਉਹਨੂੰ ਡਿਸਕ੍ਰੈਡਿਟ ਵੀ ਨਹੀਂ ਕਰਦੇ ਕਿਉਂਕਿ ਆਰਮੀ ਦੇ ਅਫਸਰ ਨੇ ਇੱਕ ਨੇ ਕੀਤਾ, but why it was done, what was the reason? ਇਹ ਸਾਰਾ ਇੰਟੈਲੀਜੈਂਸ ਸਾਰਾ ਜਿਹੜਾ ਹੈਗਾ ਸਾਡਾ ਸਿੱਖ ਸਮੁਦਾਇ ਜਿੰਨਾ ਵੀ ਹੈ, ਸਾਡਾ ਸਿੱਖ ਡਾਇਸਪੋਰਾ ਇਹ ਜਾਣਨਾ ਚਾਹੁੰਦਾ। ਸਾਡੇ ਲਈ ਦਰਬਾਰ ਸਾਹਿਬ ਤੋਂ ਵੱਧ ਕੋਈ ਚੀਜ਼ ਨਹੀਂ ਹੈ।
ਔਰ ਇਹਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ, ਇਹਦੇ ਵਿੱਚ ਕੋਈ ਵੀ ਦਾਅ ਲਾ ਜੇ, ਦੋ ਫਰਜ਼ ਕਰ ਲਓ, ਦੋ ਆਪਸ 'ਚ ਦੁਸ਼ਮਣ ਜਿਹੜਾ ਹੈਗਾ ਬੰਦੇ ਹੋਣ, ਮੁਲਕ ਹੋਣ, ਪਾਰਟੀਆਂ ਹੋਣ, ਉਹਦੇ 'ਚ ਕੋਈ ਬੰਦਾ ਵੀ ਸ਼ਰਾਰਤ ਨਾਲ ਜਿਹੜਾ ਹੈਗਾ ਉਹਨਾਂ 'ਚ ਜੰਗ ਸ਼ੁਰੂ ਕਰਾ ਦੇ। ਇਹ ਤਾਂ ਇਹੋ ਜਿਹੀ ਗੱਲ ਕੀਤੀ ਹੈ ਜਿਹੜੀ ਹੈਗੀ ਹੈ ਵੀ ਜਿਹਦੇ ਨਾਲ ਕਿਸੇ ਵੇਲੇ ਵੀ ਇਹ ਚੀਜ਼ ਪ੍ਰੈਸਿਪੀਟੇਟ ਹੋ ਸਕਦੀ ਹੈ। ਪਰ ਇੱਕ ਤਾਂ ਉਧਰ ਹੈ ਹੀ ਹੈ, ਬੜਾ ਸੈਂਸਿਟਿਵ ਵਾਰ ਜ਼ੋਨ ਹੈ ਸਾਰੀ। ਹੁਣ ਇਸ ਗੱਲ ਹੋਣ ਤੋਂ ਬਾਅਦ ਸਾਰੀ ਦੁਨੀਆ ਦੀ ਇਹ ਜ਼ਿੰਮੇਵਾਰੀ ਹੈ, ਸਾਰੇ ਜਿਹੜੀ ਹੈਗੀ ਹੈ ਇੰਟਰਨੈਸ਼ਨਲ ਕਮਿਊਨਿਟੀ ਦੀ, ਕਿ ਇਹਦਾ ਇੱਕ ਹੱਲ ਲੱਭਿਆ ਜਾਵੇ ਜਿਹਦੇ ਨਾਲ ਇਹਨੂੰ ਇੱਕ ਸਟੇਟਸ ਜਿਹੜਾ ਹੈ, ਇਹਨੂੰ ਇਸ ਤਰ੍ਹਾਂ ਦਾ ਸਟੇਟਸ ਦਿੱਤਾ ਜਾਵੇ, ਇੰਟਰਨੈਸ਼ਨਲ ਸਟੇਟਸ ਦਿੱਤਾ ਜਾਵੇ, ਇੰਟਰਨੈਸ਼ਨਲ ਸਿਕਿਉਰਿਟੀ ਦਿੱਤੀ ਜਾਵੇ ਕਿ ਇਹਦੇ ਤੇ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋ ਸਕੇ। ਜਿਹੜੀ ਜੇ ਤੁਸੀਂ ਕੋਈ ਕਹਿੰਦਾ ਵੀ ਨਹੀਂ, ਦੇਖੋ ਜੀ, ਜੇ ਤੁਹਾਨੂੰ ਇਹਦਾ ਮਤਲਬ ਵੀ ਤੁਹਾਨੂੰ ਮੁਲਕ ਦੀ ਜਿਹੜੀ ਸਿਕਿਉਰਿਟੀ ਤੇ ਨਹੀਂ, ਮੁਲਕ ਇਸ ਕੰਮ 'ਚ ਪਾਰਟੀਸਨ ਹੈ ਉਹਨਾਂ ਨੇ, ਕਿਉਂਕਿ ਜਿਹੜੀ ਗੱਲ ਤੇ ਅਸੀਂ ਸੁਣ ਲੈਂਦੇ ਜੀ ਵੀ ਇਹ ਤਾਂ ਜੀ ਫਲਾਣੇ ਨੇ ਜੀ ਕੋਈ ਜਿਹੜੀ ਹੈਗੀ ਇੱਥੇ ਕੋਈ ਪੈਕਟ ਡਿੱਗੇ, ਕੋਈ ਹੋਰ ਡਿੱਗੇ, ਕੋਈ ਵੀ ਚੀਜ਼ ਹੋਵੇ, ਇਹ ਤਾਂ ਜੀ ਉੱਥੋਂ ਪਾਰ ਤੋਂ ਆਈ ਹੈ, ਆਹ ਗੱਲ ਐ ਆਈ ਹੈ। ਇੱਥੇ ਕੋਈ ਬੰਦਾ ਸ਼ਰਾਰਤ ਕਰ ਦੇ, ਕੋਈ ਹੋ ਜੇ, ਦੋਵਾਂ ਮੁਲਕਾਂ ਦੀ ਲੜਾਈ ਲੱਗ ਜੇ, ਅਸੀਂ ਬਿਲਕੁਲ ਨਹੀਂ ਚਾਹੁੰਦੇ। ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਸਾਡਾ ਮੁਕੱਦਸ ਸਥਾਨ, ਸਾਡਾ ਅੰਮ੍ਰਿਤਸਰ ਸਾਹਿਬ, ਸਾਡਾ ਪੰਜਾਬ ਇਸ ਗੱਲ ਕਰਕੇ ਜਿਹੜਾ ਹੈਗਾ ਉਜੜਨ ਦਾ ਕਾਰਨ ਬਣੇ। ਇਹ ਅੱਜ ਕੱਲ੍ਹ ਜਿਹੜੇ ਨੇ ਡਰੋਨਸ, ਨਿਊਕਲੀਅਰ ਪਾਵਰ, ਤੁਸੀਂ ਬੜੇ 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 ਤਬਾਹੀ ਕੁਨ ਜਿਹੜੇ ਨੇ ਉਹ ਹਥਿਆਰ ਨੇ। ਇਹਦੀ ਜ਼ਿੰਮੇਵਾਰੀ ਕਿਹਦੇ ਤੇ ਹੈ? ਜਿਹਨੇ ਛੇੜਾ ਛੇੜਿਆ, ਜ਼ਿੰਮੇਵਾਰੀ ਉਹਦੇ ਤੇ ਹੈ। ਇਸ ਗੱਲ ਦੀ ਹੁਣ ਸਾਰੀ ਜ਼ਿੰਮੇਵਾਰੀ ਸਾਡੀ ਭਾਰਤ ਸਰਕਾਰ ਤੇ ਭਾਰਤ ਸਰਕਾਰ ਦੀ ਇਸ ਵੇਲੇ ਜਿਹੜੇ ਨੇ ਜਿਹੜੀ ਫੌਜ ਦੇ ਜਿਹੜੇ ਨੇ ਉਹਨੇ ਉਹਦੇ ਚ ਜਿਹਨੇ ਇਹ ਜਿਹੜੀ ਆਪਣਾ ਬਰੀਫਿੰਗ ਕੀਤੀ ਹੈ, ਇਹਦੀ ਜ਼ਿੰਮੇਵਾਰੀ ਚੁੱਕਣ ਔਰ ਇਸ ਜ਼ਿੰਮੇਵਾਰੀ 'ਚ ਸਾਰੀ ਇੰਟਰਨੈਸ਼ਨਲ ਕਮਿਊਨਿਟੀ ਇਸ ਗੱਲ ਦੀ ਜ਼ਿੰਮੇਵਾਰੀ ਚੁੱਕੇ ਕਿ ਇੱਥੇ ਕਿਸੇ ਵੇਲੇ ਵੀ ਸ਼ਰਾਰਤ ਜੇ ਕੋਈ ਵੀ ਕਰ ਜੇ, ਹਾਲਾਤ ਇਹ ਬਣ ਗਏ ਤੇ ਇੱਥੇ ਜੰਗ ਲੱਗ ਸਕਦੀ ਹੈ। ਜੇ ਬਾਹਰਲੇ ਜਿਹੜੇ ਨੇ, ਜਿਹੜੀਆਂ ਨਿਊਕਲੀਅਰ ਪਾਵਰਸ ਨੇ, ਯੂਐਨਓ ਕਾਹਦੇ ਵਾਸਤੇ ਹੈ? ਸਿਰਫ ਲੜਾਈਆਂ ਨੂੰ, ਜੰਗਾਂ ਨੂੰ ਰੋਕਣ ਵਾਸਤੇ ਹੈ। ਜੇ ਸੈਂਸਿਟਿਵਿਟੀ ਕ੍ਰੀਏਟ ਕੀਤੀ ਗਈ ਹੈ, ਇਹਨੂੰ ਹੁਣ ਡਿਫਿਊਜ਼ ਕਿਵੇਂ ਕਰਨਾ ਹੈ? ਇਹਦਾ ਇੱਕੋ ਹੀ ਇੱਕ ਹੱਲ ਹੈ। ਅਸੀਂ ਤਾਂ ਸਾਰਾ ਹਿਸਾਬ ਕਿਤਾਬ ਲਾ ਕੇ ਵੇਖ ਲਿਆ ਕਿ ਇਹਨੂੰ ਇੱਕ ਇੰਟਰਨੈਸ਼ਨਲ ਸਟੇਟਸ ਦਿੱਤਾ ਜਾਵੇ, ਜਿਸ ਤਰ੍ਹਾਂ ਦਾ ਵੈਟੀਕਨ ਕੋਲੇ ਹੈ। ਵੈਟੀਕਨ ਸਟੇਟਸ ਜਿਹੜਾ ਹੈ, ਉਹ ਅਸੀਂ ਤਾਂ ਹੀ ਬਿਲਕੁਲ ਨੱਪੀ ਤੋਲੀ ਗੱਲ ਕੀਤੀ ਹੈ ਕਿ it should have international status. Embassies ਨੇ, ਉਹ ਇੰਟਰਨੈਸ਼ਨਲ ਥਾਵਾਂ ਨੇ, ਉੱਥੇ ਕੋਈ ਜਿਹੜਾ ਹੈਗਾ ਵਾਧਾ ਘਾਟਾ ਨਹੀਂ ਹੋ ਸਕਦਾ। ਇਸ ਸਾਡੇ ਸਥਾਨ ਨੂੰ, ਇਹਦੇ ਆਲੇ ਦੁਆਲੇ ਨੂੰ, ਇਹਨੂੰ ਕਿਸ ਤਰ੍ਹਾਂ ਜਿਹੜਾ ਇਹ ਇੱਕ ਡਿਬੇਟ ਹੈ ਕਿ ਇਹਨੂੰ ਕਿਸੇ ਤਰੀਕੇ ਨਾਲ ਵੀ ਇੰਟਰਨੈਸ਼ਨਲ ਸਿਕਿਉਰਿਟੀ ਦਿੱਤੀ ਜਾਵੇ, ਇੰਟਰਨੈਸ਼ਨਲ ਸੁਰੱਖਿਆ ਦਿੱਤੀ ਜਾਵੇ, ਜਿਹਦੇ ਨਾਲ ਇੱਥੇ ਕੋਈ ਵੀ ਸ਼ਰਾਰਤ ਨਾ ਹੋ ਸਕੇ, ਨਾ ਕੋਈ ਦੁਸ਼ਮਣ ਮੁਲਕ ਕਰ ਸਕੇ, ਨਾ ਕੋਈ ਸ਼ਰਾਰਤੀ ਅਨਸਰ ਕਰ ਸਕੇ ਤੇ ਇਹਦਾ ਜਿਹੜਾ ਇਹਦੀ ਸੁਰੱਖਿਆ ਵੀ ਹੋਵੇ ਤੇ ਔਰ ਇਹਦੀ ਸੈਂਕਟਿਟੀ ਵੀ ਰਵੇ। ਇਹਦੇ ਨਾਲ ਦੋਵੇਂ ਗੱਲਾਂ ਰਹਿਣਗੀਆਂ।
ਇੱਥੇ। ਸੋ this is
sir, ਇੱਕ ਗੱਲ, ਜੇ ਤੁਸੀਂ ਕਹਿੰਦੇ ਹੋ ਬਿਆਨ ਜਿਹੜਾ ਹੈਗਾ, ਸਟੇਟਮੈਂਟ ਆਈ ਆ, ਉਹ ਪੋਲੀਟੀਕਲੀ ਮੋਟੀਵੇਟਡ ਵੀ ਹੋ ਸਕਦੀ ਆ। ਤੁਸੀਂ ਉਹਨੂੰ ਇਨਕੁਆਰੀ ਕੋਈ ਡਿਮਾਂਡ ਕਰਦੇ ਹੋ? ਸੈਕੰਡ ਕੁਐਸਚਨ, ਇਹ ਹੁਣ ਬਿਆਨ ਇੱਦਾਂ ਦਾ ਆਇਆ ਤੇ ਤੁਸੀਂ ਇੱਕ ਕਿਹਾ ਵੀ ਇੱਕ ਆਈਡੀਆ ਕ੍ਰੀਏਟ ਹੋ ਗਿਆ। ਅਦਰਵਾਈਜ਼ ਇਸ ਤੋਂ ਪਹਿਲਾਂ ਜਦ ਆਪਰੇਸ਼ਨ ਬਲੂ ਸਟਾਰ ਹੋਇਆ, ਉਸ ਤੋਂ ਬਾਅਦ ਅੱਜ ਤੱਕ ਵੈਟੀਕਨ ਸਟੇਟਸ ਦੀ ਗੱਲ ਕਦੇ ਤੁਰੀ ਨਹੀਂ ਹੈ। ਉਦੋਂ ਵੀ ਤੁਸੀਂ ਅੱਜ ਚੁੱਕੀ ਹੈ, ਇਸ ਤੋਂ ਪਹਿਲਾਂ ਕਦੇ ਉਹ ਵੀ ਨਹੀਂ ਚੁੱਕੀ।
ਦੇਖੋ, ਇਹ ਤਾਂ ਗੱਲ ਹੈ, ਉਹ ਗੱਲਾਂ ਹੋਰ ਸੀਗੀਆਂ। ਇਸ ਵੇਲੇ ਤੁਸੀਂ ਇੱਕ ਬਰੀਫਿੰਗ 'ਚ ਇਹ ਕਿਹਾ ਕਿ ਦੇਖੋ ਜੀ, ਇੱਕ ਸਾਡਾ ਮੁਕੱਦਸ ਸਥਾਨ ਦਰਬਾਰ ਸਾਹਿਬ, it was targeted by Pakistan Army, ਔਰ ਅਸੀਂ ਜੇ ਮਿਜ਼ਾਈਲਜ਼ ਨੂੰ ਡਿਫਿਊਜ਼ ਨਾ ਕਰਦੇ ਤੇ ਇਹਦਾ ਮਤਲਬ ਇਹ ਆ ਵੀ ਦਰਬਾਰ ਸਾਹਿਬ ਦਾ ਜਿਹੜਾ ਅਗਲੇ ਨੇ ਉਡਾਤਾ ਸੀਗਾ। ਹਾਲਾਂਕਿ ਦੇਖੋ, ਮੈਂ ਨਹੀਂ ਇਸ ਗੱਲ 'ਚ ਪੈਂਦਾ, ਇਹਨੂੰ ਐਸਜੀਪੀਸੀ ਨੇ ਵੀ ਕਿਹਾ ਵੀ ਅਸੀਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਸਿੱਖ ਸਮੁਦਾਇ ਬਿਲਕੁਲ ਇਸ ਗੱਲ ਨੂੰ, ਇੰਟਰਨੈਸ਼ਨਲ, ਇਕੱਲੀ ਇਹ ਨਹੀਂ ਗੱਲ, ਬਹੁਤ ਘੱਟ ਨੇ ਜਿਹੜੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੋਣਗੇ। ਇੱਥੋਂ ਦੀ ਨੀਂਹ ਪੱਥਰ ਜਿਹੜੀ ਹੈ ਉਹਨੇ ਆਪਣਾ ਸਾਈਂ ਮੀਆਂ ਮੀਰ ਨੇ ਰੱਖਿਆ। ਅੱਛਾ, ਇੱਥੋਂ ਦੀ ਉਹ ਬਾਬੇ ਨੂੰ ਅੱਲਾ ਪੀਰ ਮੰਨਦੇ ਨੇ ਆਪਦਾ ਜਿਹੜਾ ਹੈਗਾ, ਉਹਨਾਂ ਨੇ ਬਕਾਇਦਾ ਤੌਰ ਤੇ ਬਾਬੇ ਦੀ ਦਰਗਾਹ ਬਣਾਈ ਵੀ ਹੈ। ਗੁਰੂ ਨਾਨਕ ਉਹਨਾਂ ਦਾ ਪੀਰ ਵੀ ਹੈ ਨਾਲ। ਮਤਲਬ ਸਾਨੂੰ ਨਹੀਂ ਸਮਝ ਆਈ ਇਹ, ਕਿਸੇ ਨੂੰ ਸਮਝ ਨਹੀਂ ਆਈ ਇਹ ਕਿ ਕੀ ਹੋਇਆ। ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਹੋਇਆ, ਜੇ ਹੋਇਆ ਤੇ ਉਹਨੂੰ ਇਹ ਛੱਜ 'ਚ ਪਾਇਆ ਗਿਆ ਹੈ, ਉਹਦੇ ਮਗਰ ਕੀ ਕਾਰਨ ਨੇ? ਆਰਮੀ ਦਾ ਇਹ ਕੰਮ ਨਹੀਂ ਹੁੰਦਾ ਕਿ ਆਰਮੀ ਜਿਹੜੀ ਹੈਗੀ ਹੈ, ਜਿਹੜੀ ਚੀਜ਼ ਨੇ, ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨੇ ਤੁਹਾਡਾ, ਇਹਦੀ ਕੀ ਲੋੜ ਸੀਗੀ ਇਸ ਗੱਲ ਦੀ? Why it has come? With what motivation? What is behind this? ਜੇ ਸਿਰਫ ਇਸ ਗੱਲ ਕਰਕੇ ਹੈ ਕਿ ਤੁਸੀਂ ਜਿਹੜੀ ਹੈਗੀ ਹੈ ਸਾਡੇ ਮੁਕੱਦਸ ਸਥਾਨ ਨੂੰ, ਉਹਨੂੰ ਤੁਸੀਂ ਟਾਰਗੇਟ ਕਰਵਾਤਾ ਹੈ, ਜਿਹੜੀ ਹੈਗੀ ਹੈ ਇੱਕ ਪਬਲਿਕ ਡੋਮੇਨ 'ਚ, ਔਰ ਇਹ ਬੜੀ ਮਾੜੀ ਗੱਲ ਹੈ। ਕਿਉਂ ਕੀਤਾ ਗਿਆ ਇਹ? ਅਸੀਂ ਇਸੇ ਗੱਲ ਤੇ ਕਹਿੰਦੇ ਹਾਂ, ਜਿਹਨੇ ਕੀਤਾ ਹੈ, ਜਿਹਨੇ ਕੀਤਾ। ਨਹੀਂ ਜੀ, ਇਨਕੁਆਇਰੀ ਨੂੰ ਛੱਡੋ, ਜਿਹੜਾ ਡੈਮੇਜ ਹੋਣਾ ਹੋ ਗਿਆ, ਹੁਣ ਤਾਂ ਉਹ ਤਾਂ ਹੋਣਾ ਸੀ, ਹੋ ਗਿਆ। ਹੁਣ ਉਹ ਤੇ ਪਰਦੇ ਜਿੰਨੇ ਮਰਜ਼ੀ ਪਾਈ ਜਾਓ, ਜਿਹੜੀ ਤੁਸੀਂ ਗੱਲ ਕਰਨੀ ਸੀ ਉਹ ਤਾਂ ਕਰਤੀ। ਉਹਦਾ ਹੱਲ ਕੀ ਹੈ? ਅਸੀਂ ਹੱਲ ਦੀ ਗੱਲ ਕਰਦੇ ਹਾਂ। ਹੱਲ ਸਾਡਾ ਇਹ ਹੈ ਕਿ ਸਾਡਾ ਮੁਕੱਦਸ ਸਥਾਨ ਇਸ ਵੇਲੇ ਸੌਫਟ ਟਾਰਗੇਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਬਿਆਨ ਨਾਲ, ਔਰ ਉਹਨੂੰ ਅਸੀਂ ਫੂਲ ਪ੍ਰੂਫ ਸਿਕਿਉਰਿਟੀ ਚਾਹੁੰਦੇ ਹਾਂ। ਉਹ ਕੌਣ ਦਊਗਾ? ਉਹ ਕੌਣ ਦਊਗਾ? ਅਸੀਂ ਚਾਹੁੰਦੇ ਹਾਂ ਕਿ ਇੰਟਰਨੈਸ਼ਨਲ ਕਮਿਊਨਿਟੀ, ਕਿਉਂਕਿ ਜੇ ਇੱਥੇ ਕੋਈ ਜੰਗ ਲੱਗਦੀ ਹੈ, ਉਹਦੇ ਨਾਲ ਜਿਵੇਂ ਹੈ ਸਾਰੀ ਦੁਨੀਆ ਜਿਹੜੀ ਹੈਗੀ ਉਸ ਅੱਗ ਦੀ ਲਪੇਟ 'ਚ ਜਿਵੇਂ ਅੱਗੇ ਆਈ ਵੀ ਆ ਸਕਦੀ ਹੈ। ਜੰਗ ਨਹੀਂ ਹੋਣੀ ਚਾਹੀਦੀ। ਅਸੀਂ ਪੀਸ ਦੇ ਮੁਦਈ ਹਾਂ। ਸਾਡਾ ਸਥਾਨ ਜਿਹੜਾ ਉਹ ਸਾਰੀ ਦੁਨੀਆ ਵਾਸਤੇ, ਸਾਰੀ ਮਨੁੱਖਤਾ ਵਾਸਤੇ ਪੀਸ ਤੇ ਐਮਿਟੀ, ਜਿਹਨੂੰ ਆਪਾਂ ਕਹਿੰਦੇ ਹਾਂ ਬ੍ਰਦਰਹੁੱਡ ਦਾ ਮੁਦਈ ਹੈ।
ਜਿਹੜਾ ਇੱਕ ਮੁਕੱਦਸ ਸਥਾਨ ਇਹੋ ਜਿਹਾ ਜਿਹੜਾ ਕਿਸੇ ਇੱਕ ਧਰਮ ਦਾ ਨਹੀਂਗਾ, ਜੇ ਉਹਦੀ ਇਹ ਗੱਲ ਹੋਈ ਹੈ, ਉਹਦੇ ਵਾਸਤੇ ਸਾਰੀ ਇੰਟਰਨੈਸ਼ਨਲ ਕਮਿਊਨਿਟੀ ਦਾ ਇਹ ਫਰਜ਼ ਬਣਦਾ ਹੈ। ਜੇ ਵੈਟੀਕਨ ਨੂੰ ਦਿੱਤਾ ਜਾ ਸਕਦਾ ਹੈ, ਕੋਈ ਇਹਦੇ ਨਾਲ ਕੋਈ ਬਾਰਡਰ ਤਾਂ ਨਹੀਂ ਨਵੇਂ ਬਣ ਜਾਣੇ, ਕੋਈ ਹੋਰ ਗੱਲ ਕੁਝ ਨਹੀਂ ਹੋ ਜਾਣੀ। ਤੁਸੀਂ ਇੱਕ ਉਹਨੂੰ ਇੰਟਰਨੈਸ਼ਨਲ ਸਿਕਿਉਰਿਟੀ ਦਿਓ, ਸਾਨੂੰ ਪਤਾ ਲੱਗੇ। ਇਹ ਨਾ ਕੋਈ ਕਹਦੇ ਵੀ ਇਹ ਤਾਂ ਫਲਾਨਾ ਕਰ ਗਿਆ ਜੀ, ਸਾਡੀ ਇੰਟੈਲੀਜੈਂਸ ਇਹ ਕਹਿੰਦੀ ਹੈ। We will have our intelligence, we will have our monitoring ਜਿਹੜੀ ਹੈ ਉਸ ਸਥਾਨ ਦੀ। ਔਰ ਫਿਰ ਕੀ ਹੈ, ਉੱਥੇ ਉਹ ਮਿਸਯੂਜ਼ ਨਹੀਂ ਹੋ ਸਕੂਗਾ। ਜੋ ਪਿਛਲੇ ਦਿਨਾਂ 'ਚ ਤੁਸੀਂ ਜੋ ਮਰਜ਼ੀ ਕਹਿ ਲਓ, ਉਹਦਾ ਕੀ ਹੈ, ਜਦੋਂ ਇੱਕ ਇੰਟਰਨੈਸ਼ਨਲ ਉਹਦੇ ਜਿਵੇਂ ਆਪਣਾ ਜੱਜ ਸਾਹਿਬ ਨੇ ਕਿਹਾ ਕਿ ਵਾਰ ਜ਼ੋਨ ਹੁੰਦੇ ਨੇ, ਉਹ ਆਟੋਮੈਟਿਕਲੀ ਨੋ ਵਾਰ ਜ਼ੋਨ ਹੋ ਜਾਊਗਾ, ਸਾਨੂੰ ਇਹ ਝੰਜਟ ਹੀ ਮੁੱਕ ਜਾਊਗਾ। ਜੇ ਉਹਨੂੰ ਫਰਜ਼ ਕਰ ਲਓ, ਜੇ ਉਹਦੇ ਤੇ ਕੋਈ ਟਾਰਗੇਟ ਕਰਦਾ ਹੈ, then that ਉਹ ਇਹ ਨਹੀਂ ਕਹਿ ਸਕਦਾ ਵੀ ਸਾਡੀ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਸੀ ਜੀ ਤੇ ਅਸੀਂ ਤਾਂ ਕਰਕੇ ਕਰਤਾ, ਕਿਵੇਂ ਹੈ। ਉਹ ਨਾ ਨੋ ਵਾਰ ਜ਼ੋਨ ਹੈ। ਜੇ ਉਹ ਇੰਟਰਨੈਸ਼ਨਲ ਜਿਹੜੀ ਹੈਗੀ ਕੌਮਾਂਤਰੀ ਸੁਰੱਖਿਆ ਦੇ ਥੱਲੇ ਹੈ, it will be never hit. ਅਸੀਂ ਇਹ ਚਾਹੁੰਦੇ ਹਾਂ, ਅਸੀਂ ਇਹ ਚਾਹੁੰਦੇ ਹਾਂ ਕਿ ਜੇ ਜੰਗ ਲੱਗ ਵੀ ਜਾਵੇ, ਦੇਖੋ ਮਾਫ ਕਰਨਾ, ਸਾਡਾ ਇਹ ਮੁਕੱਦਸ ਸਥਾਨ ਇਹ ਨੋ ਵਾਰ ਜ਼ੋਨ ਹੋਵੇ, ਇਹ ਕਿਸੇ ਲੜਾਈ ਦਾ ਜਿਹੜਾ ਹੈਗਾ ਉਹਦੇ 'ਚ ਇਹ ਟਾਰਗੇਟ ਨਾ ਕੀਤਾ ਜਾ ਸਕੇ। This is what we want. ਹਾਂ, ਯੈਸ।
ਜਨਾਬ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਤੁਸੀਂ ਮੇਜਰ ਜਨਰਲ ਸਾਹਿਬ ਦੀ ਤਾਂ ਨਿਖੇਧੀ ਕਈ ਵਾਰੀ ਕਰਤੀ, ਪਾਕਿਸਤਾਨ ਨੇ ਜਿਹੜਾ ਟਾਰਗੇਟ ਕੀਤਾ ਉਸ ਦੀ ਨਿਖੇਧੀ ਤੁਸੀਂ
ਦੇਖੋ, ਮਾਫ ਕਰਨਾ, ਮੈਂ ਨਹੀਂ ਕਹਿੰਦਾ ਨਿਖੇਧੀ, ਅਸੀਂ ਨਿਖੇਧੀ ਨਹੀਂ ਕੀਤੀ। ਗੱਲ ਤਾਂ ਇਹ ਹੈ ਕਿ ਇਹ ਗੱਲ ਜੇ ਹੋਈ ਤੇ ਇਹਦੀ ਜਿਹੜੀ ਇਹ ਬਰੀਫਿੰਗ ਹੈ, ਤੁਸੀਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਕਰਨ ਦੀ ਕਾਰਨ ਕੀ ਸੀ ਬਈ? ਇਹਨੇ ਕੀ ਭਲਾ ਕੀਤਾ?
ਮੈਂ ਇਹਦਾ ਆਨਸਰ ਕਰਾਂ ਜੀ ਇਹਦਾ? ਮੈਂ ਤੁਹਾਨੂੰ ਆਨਸਰ ਕਰਾਂ। ਸਾਡਾ ਇਹ ਮੰਨਣਾ ਹੈ ਕਿ ਜੇ ਐਸੀ ਗੱਲ ਵੀ ਸੀ, ਅਸੀਂ ਪਾਕਿਸਤਾਨ ਨੂੰ ਕੋਈ ਐਪਰੀਸ਼ੀਏਟ ਨਹੀਂ ਕਰ ਰਹੇ ਕਿ ਪਾਕਿਸਤਾਨ ਨੇ ਬਹੁਤ ਚੰਗਾ ਕੰਮ ਕੀਤਾ। ਪਹਿਲੀ ਗੱਲ ਤਾਂ ਸਾਡਾ ਮੰਨਣਾ ਇਹ ਹੈ ਕਿ ਐਸੀ ਟਾਰਗੇਟ ਹੋਇਆ ਨਹੀਂ ਹੋਊਗਾ। ਚਲੋ ਮੰਨ ਲਿਆ ਹੋਇਆ, ਫਿਰ ਇਹ ਗੱਲ ਪਬਲਿਕ ਡੋਮੇਨ 'ਚ ਨਹੀਂ ਲਿਆਉਣੀ ਚਾਹੀਦੀ ਸੀ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਕ ਅਟੈਕ ਦਿੱਲੀ ਵੱਲ ਨੂੰ ਵੀ ਗਿਆ ਜਿਹੜਾ ਸਰਸੇ ਜਾ ਕੇ ਇੰਟਰਸੈਪਟ ਹੋਇਆ। ਉਹ ਕਿਸੇ ਨੇ ਨਹੀਂ ਦੱਸਿਆ, ਕਿਸੇ ਨੇ ਬਰੀਫਿੰਗ ਕੀਤੀ ਹੈ ਕਿ ਜੀ ਉਹ ਦਿੱਲੀ ਦੇ ਕਿਹੜੀ ਜਗ੍ਹਾ ਤੇ ਜਾ ਕੇ ਅਟੈਕ ਹੋਣਾ ਸੀ?
ਯੈਸ।
ਕਿਸੇ ਨੇ ਨਹੀਂ ਦੱਸਿਆ ਇਹ ਕਿ ਉਹ ਉੱਥੇ ਕੋਈ ਪਾਰਲੀਮੈਂਟ ਤੇ ਅਟੈਕ ਸੀ ਜਾਂ ਕਿਸੇ ਤੇ। ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਇਹਨਾਂ ਨੂੰ ਦੱਸਿਆ ਨਹੀਂ ਜਾਂਦਾ। ਸਾਡਾ ਇਹ ਮੰਨਣਾ ਇਹ ਹੈ ਕਿ ਜੇ ਗੱਲ ਸੱਚੀ ਵੀ ਸੀ, ਐਸੀ ਬਰੀਫਿੰਗ ਨਹੀਂ ਹੋਣੀ ਚਾਹੀਦੀ ਸੀ। ਫਿਰ ਉਹ ਗੱਲ ਉਹਨਾਂ ਨੇ ਕਿਹਾ ਜੀ ਅਸੀਂ ਦਰਬਾਰ ਸਾਹਿਬ ਦੇ ਵਿੱਚ ਸਾਡੀ ਉਹਨਾਂ ਦੀ ਪਰਮਿਸ਼ਨ ਨਾਲ ਅਸੀਂ ਉੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂ ਗਨਜ਼ ਲਾਈਆਂ, ਜਿਹੜਾ ਉਹਨਾਂ ਨੂੰ ਅਗਲੇ ਦਿਨ ਡਿਨਾਈ ਕਰਨਾ ਪਿਆ। ਸੱਚਾਈ ਕੀ ਹੈ? ਸੱਚਾਈ ਫਿਰ ਉਹਨਾਂ ਨੇ ਝੂਠ ਬੋਲਿਆ ਨਾ।
ਯੈਸ।
ਅਸੀਂ ਉਹ ਕਹਿ ਰਹੇ ਹਾਂ ਕਿ ਐਸੀ ਗੱਲ ਨੂੰ ਪਹਿਲਾਂ ਤਾਂ ਬੋਲਣਾ ਨਹੀਂ ਸੀ ਚਾਹੀਦਾ, ਜੇ ਬੋਲਣਾ ਚਾਹੀਦਾ ਸੱਚ ਬੋਲਦੇ। ਫਿਰ ਅਗਲੇ ਦਿਨ ਉਹਨਾਂ ਨੂੰ ਡਿਨਾਈ ਕਰਨਾ ਪਿਆ, ਲੈਫਟੀਨੈਂਟ ਜਨਰਲ ਸਾਹਿਬ ਨੂੰ ਡਿਨਾਈ ਕਰਨਾ ਪਿਆ ਵੀ ਨਹੀਂ, ਐਸੀ ਗੱਲ ਕੋਈ ਨਹੀਂ ਸੀ।
ਸਾਡਾ ਇਹ ਮਕਸਦ ਇਹ ਹੈ ਕਿ ਇਹ ਗੱਲ ਜਿਹੜੀ ਲਿਆਂਦੀ ਗਈ ਨਾ ਪਬਲਿਕ ਡੋਮੇਨ 'ਚ, it can lead to some consequences which we want to avoid. That is the basic purpose.
ਮੇਰੀ ਗੱਲ ਫਿਰ ਉਹੀ ਵਿੱਚ ਰਹਿ ਗਈ। ਮੈਂ ਉਹ ਕਹਿ ਰਿਹਾ ਵੀ ਜਿਸ ਬੰਦੇ ਨੇ ਟਾਰਗੇਟ ਫਰੇਮ ਕੀਤਾ, ਜਿਸ ਬੰਦੇ ਨੇ ਕੋਸ਼ਿਸ਼ ਕੀਤੀ, ਉਹਨੂੰ ਆਪਾਂ ਡਿਨਾਈ ਨਹੀਂ ਕਰ ਰਹੇ। ਜਿਹੜਾ ਬੰਦਾ ਕਹਿ ਰਿਹਾ ਵੀ ਹਾਂ ਜੀ, ਮੈਂ ਡਿਫਿਊਜ਼ ਕੀਤਾ, ਉਹ ਪਬਲਿਕ ਡੋਮੇਨ 'ਚ ਲਿਆ ਆਇਆ, ਚਲੋ ਉਸ ਦੀ ਗਲਤੀ ਹੈ, ਜਿੱਦਾਂ ਜਦੀ ਮੈਂ ਤੁਹਾਡੀ ਗੱਲ ਮੰਨ ਵੀ ਲਵਾਂ, ਪਰ ਐਸੀ ਜਿਹੜਾ ਬੰਦਾ ਕੋਸ਼ਿਸ਼ ਕਰ ਰਿਹਾ, ਆਪਾਂ ਉਹਨੂੰ ਨਿਖੇਧੀ ਨਹੀਂ ਕਰ ਰਹੇ ਉਸ ਬੰਦੇ ਦੀ।
ਕੌਣ ਕਹਿੰਦਾ ਨਹੀਂ ਕਰ ਰਹੇ ਨਿਖੇਧੀ? ਤੁਸੀਂ ਕਿਹਨੂੰ ਕਿਹਾ ਵੀ ਅਸੀਂ ਨਿਖੇਧੀ ਨਹੀਂ, ਅਸੀਂ ਪਾਕਿਸਤਾਨ ਦੀ ਕੋਈ ਐਪਰੀਸੀਏਸ਼ਨ ਕੀਤੀ ਹੈ? ਅਸੀਂ ਤਾਂ ਇਹ ਕੀਤਾ ਕਿ ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। Why don't you understand this? ਅਸੀਂ ਇਹ ਕਹਿ ਰਹੇ ਹਾਂ ਕਿ ਐਸੀ ਸੋਚ ਨਹੀਂ ਹੋਣੀ ਚਾਹੀਦੀ, ਕਿਸੇ ਮੁਲਕ ਦੀ ਨਹੀਂ ਹੋਣੀ ਚਾਹੀਦੀ ਤੇ ਐਸਾ ਸਟੇਟਸ ਹੋਣਾ ਚਾਹੀਦਾ ਕਿ ਐਸੀ ਕੋਈ ਬੰਦਾ ਸੋਚ ਨਾ ਰੱਖੇ। ਅਸੀਂ ਤਾਂ ਇੱਥੋਂ ਤੱਕ ਜਾ ਰਹੇ ਹਾਂ, ਅਸੀਂ ਕੋਈ ਐਪਰੀਸ਼ੀਏਟ ਕਰ ਰਹੇ ਹਾਂ ਉਹਨਾਂ ਨੂੰ?
ਅਸੀਂ ਦੇਖੋ, ਮੈਂ ਇਹਦਾ ਜਵਾਬ ਦਿੰਦਾ। ਦੇਖੋ, ਮਾਫ ਕਰਨਾ, ਸਿੱਖ ਕਮਿਊਨਿਟੀ ਜਿੱਥੇ ਕਿਤੇ ਜੰਗਾਂ 'ਚ ਜਾ ਕੇ, ਕਰੋਨਾ, ਦੂਜਾ ਤੀਜਾ, ਹਰ ਥਾਂ ਤੇ ਮਨੁੱਖਤਾ ਨੂੰ ਬਚਾਉਣ ਵਾਸਤੇ ਆਪਣੇ ਆਪ ਨੂੰ ਆਪਾ ਵਾਰੂ ਜਿਹੜੀ ਹੈਗੀ ਆ ਪਰਉਪਕਾਰ 'ਚ ਹਰ ਥਾਂ ਤੇ, ਦੁਨੀਆ ਮੰਨਦੀ ਹੈ ਇਸ ਗੱਲ ਨੂੰ। ਅਸੀਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਜਿਹੜਾ ਹੈਗਾ ਸਾਨੂੰ ਜਾਂ ਸਾਨੂੰ ਕਿਸੇ ਥਾਂ ਤੇ ਜਾਂ ਸਾਡੇ ਕਿਸੇ ਸਥਾਨ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਸਕਦਾ। ਵਾਈ? ਦਰਬਾਰ ਸਾਹਿਬ ਨੇ ਕੀ ਵਿਗਾੜਿਆ ਪਾਕਿਸਤਾਨ ਦਾ ਜਾਂ ਕਿਸੇ ਹੋਰ ਗੱਲ ਦਾ? ਅਸੀਂ ਸਾਡੀ ਦੇਖੋ, ਮਾਫ ਕਰਨਾ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਜੀ ਉਹਨਾਂ ਨੇ ਕੀਤਾ, ਉਹਦਾ ਕਿਸੇ ਨੇ ਵੇਖਿਆ ਨਹੀਂਗਾ। ਸਾਰੀ ਦੁਨੀਆ ਨੇ ਵੇਖਿਆ ਸਾਡਾ ਦਰਬਾਰ ਆਪਣਾ ਅਕਾਲ ਤਖਤ ਸਾਹਿਬ ਢਹਿੰਦਾ। ਤੁਸੀਂ ਜਿਹੜੀ, ਮਾਫ ਕਰਨਾ, ਦੇਖੋ ਗੱਲ ਸੁਣੋ, ਤੁਸੀਂ ਇਹਨੂੰ ਨਹੀਂ, ਇਹ ਸਾਡੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਮੰਨਣ ਨੂੰ ਤਿਆਰ ਨਹੀਂ ਹੈਗੇ। ਅਸੀਂ ਪਹਿਲਾਂ ਕਿਹਾ ਕਿ ਅਸੀਂ ਮੰਨਣ ਨੂੰ ਤਿਆਰ ਨਹੀਂ ਹੈਗੇ ਕਿ ਦਰਬਾਰ ਸਾਹਿਬ ਤੇ ਸਾਡੇ ਉਹਦੇ ਤੇ ਕੋਈ ਇਹ ਸੋਚ ਵੀ ਸਕਦਾ। ਪਰ ਜੇ ਕਿਸੇ ਨੇ ਕਿਹਾ ਜਿਹੜਾ, ਅਸੀਂ ਉਸ ਗੱਲ ਨੂੰ ਕਹਿੰਦੇ ਹਾਂ ਵੀ ਇਹਦੇ ਕਹਿਣ ਦਾ ਵੀ ਕੀ ਮਤਲਬ ਸੀਗਾ। ਜੇ ਫਰਜ਼ ਕਰ ਲਓ ਜੇ ਇਹ ਗੱਲ ਹੋਈ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਜਿਹੜੀ ਹੈ, ਜੇ ਇਹ ਗੱਲ ਹੋਈ, ਇਹਨੂੰ ਛੱਜ 'ਚ ਪਾ ਕੇ ਸਾਡੇ ਮੁਕੱਦਸ ਸਥਾਨ ਨੂੰ ਇੱਕ ਸੌਫਟ ਟਾਰਗੇਟ ਬਣਾਉਣ ਦੀ ਲੋੜ ਕੀ ਸੀ? ਮੈਨੂੰ ਇਹ ਗੱਲ ਦੀ ਸਮਝਾਓ। ਤੁਸੀਂ ਕਹਿੰਦੇ ਹੋ ਗਲਤੀ, ਗਲਤੀ ਇਹ ਛੋਟੀ ਜਿਹੀ ਗਲਤੀ ਹੈ ਵੀ ਅਸੀਂ ਇਸ ਗੱਲ ਨੂੰ ਜਿਹੜਾ ਹੈਗਾ, ਸਾਡੀ ਜਾਨ ਹੈ, ਸਾਡੀ ਜਿੰਦ ਜਾਨ ਹੈ, ਸਾਡੇ ਤਾਂ ਪਹਿਲੇ ਜ਼ਖਮ ਨਹੀਂ ਭਰੇ। ਤੁਸੀਂ ਇੱਕ ਨਵਾਂ ਜਿਹੜੇ ਨੇ ਆ ਡਰੋਨਾਂ ਦੁਨੀਆ ਚੁੱਕੀ ਤੁਰੀ ਫਿਰਦੀ ਹੈ, ਕੱਲ੍ਹ ਨੂੰ ਉੱਥੇ ਫਰਜ਼ ਕਰ ਲਓ ਕੋਈ ਉੱਨੀ ਇੱਕੀ ਹੁੰਦੀ ਹੈ, ਉਹਦੀ ਜ਼ਿੰਮੇਵਾਰ ਕੌਣ ਹੈ? ਉਹਦੀ ਜ਼ਿੰਮੇਵਾਰ ਭਾਰਤ ਸਰਕਾਰ ਹੈ, ਉਹਦੀ ਜ਼ਿੰਮੇਵਾਰ ਇੰਡੀਅਨ ਆਰਮੀ ਹੈ ਜਿਹਨੇ ਇਹ ਬਰੀਫਿੰਗ ਕੀਤੀ ਹੈ। ਇਹ ਕੋਈ ਗੱਲ ਹੈ? ਤੁਸੀਂ ਸਾਨੂੰ ਦੱਸੋ ਵੀ ਸਾਡਾ ਜਿਹੜਾ ਹੈ ਕੋਈ ਕਾਰਨ ਨਹੀਂ ਸੀ ਇਸ ਗੱਲ ਤੇ, ਜਿਹੜੀ ਚੀਜ਼ ਹੋਣੀ ਨਹੀਂ ਸੀ ਚਾਹੀਦੀ ਜੇ ਹੋਈ ਹੈ, ਅਸੀਂ ਮੰਗ ਕੀ ਰਹੇ ਹਾਂ ਤੁਹਾਡੇ ਤੋਂ? ਅਸੀਂ ਮੰਗ ਰਹੇ ਹਾਂ ਕਿ ਉਸ ਸਥਾਨ ਨੂੰ ਇੱਕ ਇੰਟਰਨੈਸ਼ਨਲ ਪੱਧਰ ਤੇ ਇੱਕ ਫੂਲ ਪ੍ਰੂਫ ਸਿਕਿਉਰਿਟੀ ਚਾਹੀਦੀ ਹੈ। ਉਹ ਕਿਵੇਂ ਚਾਹੀਦੀ ਹੈ? ਕਿਉਂਕਿ ਤੁਸੀਂ ਤਾਂ ਇੱਕ ਦੂਜੇ ਤੇ ਲਾਹਨਤ ਜਾਂ ਦੋਸ਼ ਲਾਉਣੋਂ ਹਟਣਾ ਨਹੀਂਗਾ। ਸਾਨੂੰ ਚਾਹੀਦਾ ਕਿ ਉੱਥੇ ਇੱਕ ਬੰਦਾ ਕੋਈ ਇਹੋ ਜਿਹੀ ਤਾਂ ਉਹ ਜਿਹੜੀ ਹੈਗੀ ਆ ਸੰਸਥਾ ਹੋਵੇ ਜਿਹੜੀ ਇਸ ਚੀਜ਼ ਦਾ ਨਿਤਾਰਾ ਕਰ ਸਕੇ ਵੀ ਭਾਈ ਕਿਸੇ ਨੇ ਕੀਤਾ ਕਿ ਨਹੀਂ ਕੀਤਾ। ਸਾਡੇ ਕੋਲ ਤਾਂ ਹੈ ਹੀ ਕੁਝ ਨਹੀਂ। ਤੁਸੀਂ ਕਹਿ ਤਾ ਉੱਥੇ ਉਹ ਜਿਹੜੀਆਂ ਨੇ ਡਰੋਨਾਂ ਬੋਲ ਕੇ ਗਈਆਂ ਨੇ ਵੀ ਉਹ ਕਿੱਥੇ ਟਾਰਗੇਟਡ ਸੀਗੀਆਂ।
How do you know about those drones and ਦੋ ਜਿਹੜੀਆਂ ਨੇ ਵੀ ਉਹ those are specifically targeted to Darbar Sahib? ਉਹ ਠੀਕ ਹੈ, ਦਰਬਾਰ ਸਾਹਿਬ ਅੰਮ੍ਰਿਤਸਰ 'ਚ ਹੈ, ਅੰਮ੍ਰਿਤਸਰ 'ਚ ਹੋਊਗਾ, ਉਹਨਾਂ ਨੇ ਤਾਂ ਕੀਤੀਆਂ ਹੋਣੀਆਂ ਨੇ। ਸੋ ਇਹ ਦੇਖੋ, ਮਾਫ ਕਰਨਾ ਤੁਸੀਂ ਇਹਨੂੰ, ਇਹ ਬੜਾ ਇਮੋਟਿਵ ਇਸ਼ੂ ਹੈ। ਅਸੀਂ ਇਹਦੇ ਤੇ ਬੜੇ ਜਿਹੜੀ ਹੈ ਬੜੇ ਸਹਿਜ ਨਾਲ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਬੜੀ ਜੇ ਹੋਈ ਹੈ, ਬੜੀ ਅਨਫੋਰਚੂਨੇਟ ਗੱਲ ਹੋਈ ਹੈ। ਇਹਨੂੰ ਛੱਜ 'ਚ ਪਾਇਆ ਗਿਆ, ਇਹਦੀ ਜ਼ਿੰਮੇਵਾਰੀ ਭਾਰਤ ਸਰਕਾਰ ਨੂੰ ਓੜਨੀ ਚਾਹੀਦੀ ਹੈ ਔਰ ਉਸ ਜ਼ਿੰਮੇਵਾਰੀ ਨੂੰ ਓੜ ਕੇ ਸਾਡੇ ਉਸ ਮੁਕੱਦਸ ਸਥਾਨ ਨੂੰ ਇੱਕ ਫੂਲ ਪ੍ਰੂਫ ਸਿਕਿਉਰਿਟੀ ਚਾਹੀਦੀ ਹੈ। ਜਿਹੜੀ ਫੂਲ ਪ੍ਰੂਫ ਸਿਕਿਉਰਿਟੀ ਜੋ ਅਸੀਂ ਸਮਝਿਆ ਜਿਹੜੀ ਹੈ, it is a matter of debate ਕਿ ਉਹਨੂੰ ਸਾਨੂੰ ਜੇ ਵੈਟੀਕਨ ਨੂੰ ਮਿਲ ਸਕਦੀ ਹੈ, ਇਹ ਵੈਟੀਕਨ ਵਾਂਗੂ ਇਹਨੂੰ ਜਿਹੜੀ ਆ ਕੌਮਾਂਤਰੀ ਸੁਰੱਖਿਆ ਮਿਲਣੀ ਚਾਹੀਦੀ ਹੈ ਕਿ ਇਹ।